ਕਿਸਾਨ ਵੀਰੋ, YouTube channel Kisani soochnawa ਤੇ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਮੌਜੂਦ ਹਨ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਸਤਾਰ ਅਫਸਰ, ਬਲਾਕ ਕੋਟ ਈਸੇ ਖਾਂ, ਜੋ ਕਿ ਅੱਜ ਸਾਡੇ ਨਾਲ ਗਰਮ ਰੁੱਤ ਦੀ ਮੂੰਗੀ ਬਾਰੇ ਜਾਣਕਾਰੀ ਸਾਂਝੀ ਕਰਨਗੇ। ਡਾਕਟਰ ਸਾਹਿਬ ਜੀ ਦਾ ਧੰਨਵਾਦ ਹੈ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਕਿ ਢੁਕਵਾਂ ਸਮਾਂ ਜਿਹੜਾ ਵਾ ਮੂੰਗੀ ਵਾਸਤੇ ਕਿਹੜਾ ਵਾ ਤੇ ਉਹਦੇ ਬੀਜ ਦੀ ਮਾਤਰਾ ਕਿੰਨੀ ਪਾਉਣੀ ਆ ਤੇ ਕਿਹੜੀਆਂ ਵੈਰਾਈਟੀਆਂ ਬੀਜਣੀਆਂ ਚਾਹੀਦੀਆਂ?
ਅ, ਹਾਂਜੀ ਡਾਕਟਰ ਸਾਹਿਬ, ਅ, ਜਿਵੇਂ ਕਿ ਆਪਾਂ ਢੁਕਵੇਂ ਸਮੇਂ ਦੀ ਜੇ ਗੱਲ ਕਰੀਏ ਤਾਂ ਜਿਹੜਾ ਇਹਦਾ ਜਿਹੜਾ ਵਧੀਆ ਸਮਾਂ ਹੈਗਾ ਬਿਜਾਈ ਵਾਸਤੇ, ਉਹ ਹੈਗਾ ਜੀ ਆਪਣਾ ਵੀਹ ਮਾਰਚ ਤੋਂ ਲੈ ਕੇ ਤੇ ਦਸ ਅਪ੍ਰੈਲ ਤੱਕ ਇਹਦੀ ਬਿਜਾਈ ਦਾ ਬਹੁਤ ਵਧੀਆ ਸਮਾਂ ਹੁੰਦਾ ਆ। ਇਹਨੂੰ ਅਸੀਂ ਜੇ ਥੋੜ੍ਹਾ ਲੇਟ ਵੀ ਕਰਨਾ ਚਾਹੀਏ ਤਾਂ ਆਪਾਂ ਅਪ੍ਰੈਲ ਦੇ ਤੀਜੇ ਹਫ਼ਤੇ ਤੱਕ ਵੀ ਇਹਦੀ ਬਿਜਾਈ ਹੋ ਸਕਦੀ ਆ, ਪਰ ਉੱਥੇ ਇੱਕ ਮੁਸ਼ਕਲ ਆਉਂਦੀ ਆ ਕਿ ਜਿਵੇਂ ਹੁਣ ਜੇ ਬਿਜਾਈ ਲੇਟ ਹੋਊਗੀ ਤਾਂ ਉਹਦਾ ਮ, ਕੁਦਰਤੀ ਤੌਰ 'ਤੇ ਆ ਵੀ ਉਹ ਪੱਕੂਗੀ ਵੀ ਲੇਟ, ਅਤੇ ਜੇਕਰ ਜਿਹੜੀਆਂ ਅਗੇਤੀਆਂ ਮਾਨਸੂਨ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਤਾਂ ਉੱਥੇ ਫਸਲ ਜਿਹੜੀ ਆ ਉਹ ਖਰਾਬ ਹੋਣ ਦਾ ਡਰ ਹੁੰਦਾ ਹੈ, ਅਤੇ ਇਸ ਕਰਕੇ ਜਿਹੜਾ ਵਾ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜਾ ਇਹਨੂੰ ਅ, ਬਿਜਾਈ ਨੂੰ ਮੁਕੰਮਲ ਕਰ ਲੈਣਾ ਚਾਹੀਦਾ ਹੈ। ਦੂਜਾ ਅੱਗੇ ਆ ਗਿਆ ਜੀ ਆਪਣਾ ਇਹਦੀਆਂ ਕਿਸਮਾਂ। ਕਿਸਮਾਂ ਦੇ ਵਿੱਚ ਜਿਹੜਾ ਵਾ ਐਸ ਐਮ ਐਲ ਅਠਾਰਾਂ ਸਤਾਈ ਵੈਰਾਈਟੀ ਆ, ਜਿਹੜੀ ਕਿ ਬਹੁਤ ਵਧੀਆ ਝਾੜ ਦੇ ਰਹੀ ਆ। ਆਪਾਂ ਲਗਭਗ ਪੰਜ ਕੁਇੰਟਲ ਪ੍ਰਤੀ ਏਕੜ ਜਿਹੜਾ ਉਹਦਾ ਝਾੜ ਹੈ, ਅਤੇ ਪੱਤੇ ਖੜ੍ਹੇ ਮ- ਮਤਲਬ ਛੋਟੇ ਬੂਟੇ ਹੁੰਦੇ ਨੇ ਅਤੇ ਜਿਹੜਾ ਉਹ ਝਾੜ ਵਧੀਆ ਦਿੰਦੀ ਆ, ਅੱਠ ਨੌ ਨੌ ਤੋਂ ਦਸ ਜਿਹੜੇ ਦਾਣੇ ਇੱਕ ਫਲੀ ਦੇ ਵਿੱਚ ਇਹਦੇ ਪੈਂਦੇ ਨੇ। ਅਗਲੀ ਵੈਰਾਈਟੀ ਦੀ ਜੇ ਗੱਲ ਕਰੀਏ ਤਾਂ ਇਹਦਾ ਹੈਗਾ ਐਸ ਐਮ ਐਲ ਅੱਠ ਸੌ ਬੱਤੀ ਵੈਰਾਈਟੀ, ਉਹਦਾ ਵੀ ਝਾੜ ਜਿਹੜਾ ਵਾ ਲਗਭਗ ਸਾਢੇ ਕੁ ਚਾਰ ਕੁਇੰਟਲ ਝਾੜ ਆ ਪ੍ਰਤੀ ਏਕੜ ਦਾ, ਅਤੇ ਉਹਦੇ ਵੀ ਲਗਭਗ ਨੌ ਤੋਂ ਦਸ ਜਾਂ ਗਿਆਰਾਂ ਦਾਣੇ ਜਿਹੜੇ ਨੇ ਉਹ ਅ, ਪ੍ਰਤੀ ਇੱਕ ਫਲੀ ਦੇ ਵਿੱਚ ਹੁੰਦੇ ਨੇ। ਤੀਜੀ ਵੈਰਾਈਟੀ ਆਪਣੇ ਕੋਲ ਇੱਕ ਆ ਜਾਂਦੀ ਹੈ ਜੀ ਐਸ ਐਮ ਐਲ ਛੇ ਸੌ ਅਠਾਹਠ ਵੈਰਾਈਟੀ ਹੈ, ਅਤੇ ਜਿਹਦਾ ਝਾੜ ਲਗਭਗ ਸਾਢੇ ਚਾਰ ਕੁਇੰਟਲ ਪ੍ਰਤੀ ਏਕੜ ਹੈ। ਅਤੇ ਦੂਜਾ ਅੱਗੇ ਆ ਜਾਂਦਾ ਜੀ ਇਹਨਾਂ ਦੇ ਜਿਹੜਾ ਬੀਜ ਦੀ ਮਾਤਰਾ ਕਿਵੇਂ ਰੱਖਣੀ ਹੈ। ਜਿਹੜੀਆਂ ਤਾਂ ਆਪਣੇ ਕੋਲ ਐਸ ਐਮ ਐਲ ਛੇ ਸੌ ਅਠਾਹਠ ਹੈ, ਇਹਦਾ ਜਿਹੜਾ ਆ ਪ੍ਰਤੀ ਏਕੜ ਪੰਦਰਾਂ ਕਿਲੋ ਅ, ਬੀਜ ਪਊਗਾ, ਅਤੇ ਜਿਹੜੀਆਂ ਐਸ ਐਮ ਐਲ ਅੱਠ ਸੌ ਬੱਤੀ ਜਾਂ ਅਠਾਰਾਂ ਸਤਾਈ ਵੈਰਾਈਟੀਆਂ ਨੇ, ਇਹਨਾਂ ਦਾ ਜਿਹੜਾ ਹੈਗਾ ਬਾਰਾਂ ਕਿੱਲੋ ਪ੍ਰਤੀ ਏਕੜ ਜਿਹੜਾ ਆ ਉਹ ਬੀਜ ਪੈਂਦਾ ਆ ਜੀ ਕਿੱਲੇ ਦਾ।
ਡਾਕਟਰ ਸਾਹਿਬ, ਮੂੰਗੀ ਦੀ ਫਸਲ ਨੂੰ ਪੈਣ ਵਾਲੀਆਂ ਖਾਦਾਂ ਤੇ ਦਵਾਈਆਂ ਬਾਰੇ ਵੀ ਜਾਣਕਾਰੀ ਦਿਓ।
ਅ, ਹਾਂਜੀ, ਇਹਦੇ ਵਿੱਚ ਕੀ ਹੁੰਦਾ ਜੀ, ਜਿਵੇਂ ਕਿ ਇਹਦੇ ਵਿੱਚ ਜੇ ਆਪਾਂ ਤਾਂ ਕਣਕ ਵੱਢ ਕੇ ਆਪਾਂ ਬਿਜਾਈ ਕਰਦੇ ਹਾਂ ਮੂੰਗੀ ਦੀ, ਤਾਂ ਉਹਦੇ ਵਿੱਚ ਆਪਾਂ ਨੂੰ ਥੋੜ੍ਹੀ ਜਿਹੀ ਆਪਣੇ ਗਿਆਰਾਂ ਕੁ ਕਿੱਲੋ ਗਿਆਰਾਂ ਕਿੱਲੋ ਜਿਹੜੀ ਆ ਯੂਰੀਆ ਵਰਤ ਸਕਦੇ ਹਾਂ, ਅਤੇ ਸੋਲਾਂ ਕਿੱਲੋ ਜਿਹੜੀ ਆ ਉਹ ਫਾਸਫੋਰਸ ਵਰਤੀ ਜਾ ਸਕਦੀ ਆ, ਡੀ ਏ ਪੀ ਜਿਹਨੂੰ ਕਹਿੰਦੇ ਆ, ਜਾਂ ਫਿਰ ਅਸੀਂ ਸੌ ਕਿੱਲੋ ਜਿਹੜੀ ਆ S S P single super phosphate ਜਿਹੜੀ ਆ ਉਹ ਵਰਤ ਸਕਦੇ ਹਾਂ। ਅਤੇ ਜੇ ਆਪਾਂ ਮੂੰਗੀ ਦੀ ਫਸਲ ਜਿਹੜੀ ਆਪਾਂ ਆਲੂਆਂ ਦੀ ਪਟਾਈ ਤੋਂ ਬਾਅਦ ਲਾਉਂਦੇ ਹਾਂ, ਆਲੂਆਂ ਦੀ ਫਸਲ ਤੋਂ ਬਾਅਦ ਜੇ ਅਸੀਂ ਜੇਕਰ ਲਾਉਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਖਾਦਾਂ ਦੀ ਕੋਈ ਜਿਹੜੀ ਇੰਨੀ ਲੋੜ ਨਹੀਂ ਪੈਂਦੀ ਵੀ। ਅਤੇ ਜੇ ਆਪਾਂ ਕਰੀਏ ਗੱਲ ਦਵਾਈਆਂ ਦੀ, ਇੱਥੇ ਨਦੀਨਨਾਸ਼ਕ ਜਿਹੜੇ ਨੇ ਉਹ ਜਿਹੜੇ ਹੈਗੇ ਨੇ, ਆਪਾਂ ਵੈਸੇ ਤਾਂ ਗੋਡੀ ਨਾਲ ਵੀ ਬ- ਬੜਾ ਵਧੀਆ ਇਹਨਾਂ ਦਾ ਹੱਲ ਹੋ ਜਾਂਦਾ, ਪਰ ਜੇਕਰ ਆਪਾਂ ਕੋਈ ਉੱਤੇ ਨਦੀਨਨਾਸ਼ਕ ਸਪਰੇਅ ਕਰਨਾ ਹੋਵੇ ਤਾਂ ਆਪਾਂ ਤਿੰਨ ਸੌ ਐਮ ਐਲ ਪਰਸੂਟ ਨਾਂ ਦੀ ਦਵਾਈ ਆਉਂਦੀ ਆ, ਅਤੇ ਉਹ ਆਪਾਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਇਹ 'ਤੇ ਸਪਰੇਅ ਕਰ ਸਕਦੇ ਹਾਂ।
ਨਹੀਂ, ਤੁਹਾਡਾ ਕਹਿਣਾ ਮਤਲਬ ਬਹੁਤਾ ਮਸਲਾ ਹੱਲ ਆਪਣਾ ਗੁੱਡੀ ਕਰਨਾ ਹੀ ਹੋ ਜਾਂਦਾ ਨਾ?
ਹਾਂਜੀ ਹਾਂਜੀ।
ਇਹ ਤੋਂ ਇਲਾਵਾ ਡਾਕਟਰ ਸਾਹਿਬ, ਜਿੱਦਾਂ ਪਾਣੀ ਲਾਉਂਦੇ ਆਪਾਂ, ਇਹਨੂੰ ਕਿੰਨੇ ਕੁ ਪਾਣੀ ਦੀ ਲੋੜ ਪੈਂਦੀ ਹੈ ਮੂੰਗੀ ਨੂੰ?
ਦੇਖੋ ਜੀ, ਇੱਕ ਜਿਹੜੀ ਇਹ ਫਸਲ ਹੈ, ਜ਼ਿਆਦਾ ਗਰਮੀ ਸਹਾਰਨ ਵਾਲੀ ਹੈਗੀ ਆ ਫਸਲ ਇਹ, ਇਹਨੂੰ ਜ਼ਿਆਦਾਤਰ ਪਾਣੀਆਂ ਦੀ ਲੋੜ ਨਹੀਂ ਪੈਂਦੀ। ਵੀ ਜਿਹੜਾ ਆਪਾਂ ਪਹਿਲਾ ਪਾਣੀ ਆ, ਪਹਿਲਾਂ ਤਾਂ ਆਪਾਂ ਵਧੀਆ ਰੌਣੀ ਕਰਕੇ ਜੇ ਆਪਾਂ ਬਿਜਾਈ ਕੀਤੀ ਹੁੰਦੀ ਤਾਂ ਪੱਚੀ ਤੀਹ ਦਿਨਾਂ 'ਤੇ ਇੱਕ ਪਹਿਲਾ ਪਾਣੀ ਲਾਉਣਾ ਵਾ, ਅਤੇ ਵੱਧ ਤੋਂ ਵੱਧ ਜਿਹੜਾ ਪੰਜਾਹ ਤੋਂ ਪਚਵੰਜਾ ਦਿਨਾਂ ਦੇ ਵਿੱਚ ਜਿਹੜਾ ਇਹਦੇ ਪਾਣੀ ਬੰਦ ਕਰ ਦੇਣੇ ਆ, ਤਾਂ ਕਿ ਜਿਹੜੀ ਫਸਲ ਜ਼ਿਆਦਾ ਲੰਬੀ ਨਾ ਜਾਵੇ। ਜਿੰਨਾ ਇਹਨੂੰ ਅਸੀਂ ਪਾਣੀ ਲਾਵਾਂਗੇ, ਇਹ ਉਨਾ ਹੀ ਫਸਲ ਅੱਗੇ ਵੱਧਦੀ ਜਾਊਗੀ, ਇਹਦੀ ਜਿਹੜੀ ਆ ਗਰੋਥ ਜਿਹੜੀ ਵੱਧਦੀ ਜਾਊਗੀ ਅਤੇ ਇਹਨੂੰ ਜਿਹੜਾ ਵਾ ਝਾੜ ਦਾ ਫ ਫਰਕ ਆਪਣੇ ਅਸਰ ਪੈਂਦਾ, ਉਹ ਫਸਲ ਝਾੜ ਨਹੀਂ ਦਿੰਦੀ ਫਿਰ ਵਧੀਆ।
ਡਾਕਟਰ ਸਾਹਿਬ, ਮੂੰਗੀ ਦੀ ਫਸਲ 'ਤੇ ਆਉਣ ਵਾਲੀਆਂ ਬਿਮਾਰੀਆਂ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿਓ।
ਜਿਵੇਂ ਕਿ ਇਹਦੇ ਵਿੱਚ ਸਭ ਤੋਂ ਜਿਹੜੀ ਮੇਨ ਇੱਕ ਬਿਮਾਰੀ ਹੈਗੀ ਚਿਤਕਬਰਾ ਰੋਗ ਜਿਹਨੂੰ ਕਹਿੰਦੇ ਆ ਆਪਾਂ, ਉਹ ਇਹਦੇ 'ਤੇ ਬਹੁਤ ਆਉਂਦਾ ਆ। ਉਹਦੇ ਵਾਸਤੇ ਅਸੀਂ ਜਾਂ ਤਾਂ ਜਿਹੜੀਆਂ ਨੇ ਵਰਾਇਟੀਆਂ ਇਹੋ ਜਿਹੀਆਂ ਲਾਓ ਵੀ ਜਿਨ੍ਹਾਂ 'ਤੇ ਇਹ ਰੋਗ ਨਾ ਆਵੇ, ਜਿੱਦਾਂ ਕਿ ਐਸ ਐਮ ਐਲ ਅਠਾਰਾਂ ਸਤਾਈ ਵਰਾਇਟੀ ਹੈਗੀ ਆ। ਜਿੱਦਾਂ ਹੁਣ ਉਹ 'ਚ ਕੀ ਚੀਜ਼ ਹੁੰਦੀ ਆ ਬਈ ਇਹਦੇ ਵਿੱਚ ਪੀਲੇ ਰੰਗ ਦੇ ਜਾਂ ਧੱਬੇ ਜੇ ਚਿਤਕਬਰੇ ਜੇ ਧੱਬੇ ਪੈ ਜਾਂਦੇ ਨੇ, ਜਿਹਦੇ ਨਾਲ ਜਿਹੜੇ ਬੂਟੇ ਰੋਗੀ ਬੂਟੇ ਹੁੰਦੇ ਉਹਨਾਂ ਨੂੰ ਫਲ ਨਹੀਂ ਪੈਂਦਾ ਵੀ, ਜੇ ਪੈਂਦਾ ਵੀ ਆ ਤਾਂ ਉਹ 'ਤੇ ਕੀ ਹੁੰਦਾ ਕਿ ਉਹ ਫਲੀਆਂ ਜਿਹੜੀਆਂ ਹੁੰਦੀਆਂ ਨੇ ਉਹ ਪੀਲੇ ਰੰਗ ਦੀਆਂ ਪੈਂਦੀਆਂ ਨੇ ਅਤੇ ਉਹ ਝਾੜ 'ਤੇ ਬਹੁਤ ਮਾੜਾ ਅਸਰ ਪਾਉਂਦੀਆਂ ਨੇ। ਅਤੇ ਇਹਦੀ ਰੋਕਥਾਮ ਵਾਸਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜੇ ਰੋਗੀ ਬੂਟੇ ਆ ਉਹ ਸ਼ੁਰੂ ਵਿੱਚ ਹੀ ਕੱਢ ਕੇ ਅਤੇ ਖੇਤ ਵਿੱਚੋਂ ਕੱਢ ਦੇਣੇ ਚਾਹੀਦੇ ਨੇ, ਅਤੇ ਦੂਜਾ ਇਹ ਆ ਵੀ ਰਜਿਸਟੈਂਟ ਵਰਾਇਟੀਆਂ ਬੀਜਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਜਿਹੜਾ ਵਾ ਰੋਗ ਨਾਲ ਲੜਨ ਦੀ ਸ਼ਕਤੀ ਹੁੰਦੀ ਹੈ, ਜਿਵੇਂ ਅਠਾਰਾਂ ਸਤਾਈ ਐਸ ਐਮ ਐਸ ਅਠਾਰਾਂ ਸਤਾਈ ਵਰਾਇਟੀ ਹੈ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ।
ਧੰਨਵਾਦ।
ਉਮੀਦ ਕਰਦੇ ਹਾਂ ਕਿਸਾਨ ਵੀਰੋ ਕਿ ਡਾਕਟਰ ਸਾਹਿਬ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਆਪ ਸਭ ਲਈ ਲਾਹੇਵੰਦ ਹੋਏਗੀ। ਇਸ ਤੋਂ ਇਲਾਵਾ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।